ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਅੱਜ ਅਸੀਂ ਸੰਵਿਧਾਨ ਦੇ ਬਹੁਤ ਹੀ ਮਹੱਤਵਪੂਰਨ ਕੁਐਸਚਨ ਰੀਡ ਕਰਾਂਗੇ, ਜੋ ਕਿ ਹਰ ਇੱਕ ਪੇਪਰ ਲਈ ਬਹੁਤ ਹੀ ਇੰਪੋਰਟੈਂਟ ਹੋਣਗੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਫਰਸਟ ਕੁਐਸਚਨ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਹੋਇਆ ਸੀ? ਏ ਛੱਬੀ ਜਨਵਰੀ ਉੱਨੀ ਸੌ ਸੰਤਾਲੀ, ਬੀ ਛੱਬੀ ਜਨਵਰੀ ਉੱਨੀ ਸੌ ਪੰਜਾਹ, ਸੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਡੀ ਪੰਦਰਾਂ ਅਗਸਤ ਉੱਨੀ ਸੌ ਪੰਜਾਹ। ਸੋ ਇਹਦਾ ਸਹੀ ਜਵਾਬ ਹੈ ਬੀ ਛੱਬੀ ਜਨਵਰੀ ਉੱਨੀ ਸੌ ਪੰਜਾਹ। ਵਧਦੇ ਹਾਂ ਅਗਲੇ ਕੁਐਸਚਨ ਨਾਲ। ਭਾਰਤੀ ਸੰਵਿਧਾਨ ਕਿਸ ਨੇ ਬਣਾਇਆ ਸੀ? ਏ ਲੋਕ ਸਭਾ, ਰਾਜ ਸਭਾ, ਸੀ ਸੰਵਿਧਾਨ ਸਭਾ, ਡੀ ਉੱਚ ਅਦਾਲਤ। ਸੋ ਇਹਦਾ ਸਹੀ ਜਵਾਬ ਹੈ ਸੀ ਸੰਵਿਧਾਨ ਸਭਾ। ਨੈਕਸਟ ਕੁਐਸਚਨ, ਭਾਰਤ ਦਾ ਰਾਸ਼ਟਰਪਤੀ ਕੌਣ ਬਣ ਸਕਦਾ ਹੈ? ਏ ਕੋਈ ਵੀ ਵਿਧਾਇਕ, ਬੀ ਕੋਈ ਵੀ ਨਾਗਰਿਕ, ਸੀ ਕੋਈ ਵੀ ਪਾਰਟੀ ਮੈਂਬਰ, ਡੀ ਕੋਈ ਵੀ ਨਾਗਰਿਕ ਜਿਸ ਦੀ ਉਮਰ ਪੈਂਤੀ ਸਾਲ ਜਾਂ ਵੱਧ ਹੋਵੇ। ਸੋ ਇਹਦਾ ਸਹੀ ਜਵਾਬ ਹੈ ਡੀ ਕੋਈ ਵੀ ਨਾਗਰਿਕ ਜਿਸ ਦੀ ਉਮਰ ਪੈਂਤੀ ਸਾਲ ਜਾਂ ਉਸ ਤੋਂ ਵੱਧ ਹੋਵੇ। ਨੈਕਸਟ ਕੁਐਸਚਨ, ਭਾਰਤੀ ਸੰਵਿਧਾਨ ਵਿੱਚ ਮੁੱਢਲੀਆਂ ਹੱਕਾਂ ਕਿੱਥੇ ਦਿੱਤੇ ਗਏ ਹਨ? ਏ ਉਦੇਸ਼ਿਕਾ, ਬੀ ਭਾਗ ਦੋ, ਸੀ ਭਾਗ ਤਿੰਨ, ਡੀ ਭਾਗ ਚਾਰ। ਸੋ ਇਹਦਾ ਸਹੀ ਜਵਾਬ ਹੈ ਸੀ ਭਾਗ ਤਿੰਨ। ਨੈਕਸਟ ਕੁਐਸਚਨ, ਭਾਰਤ ਵਿੱਚ ਪਹਿਲਾ ਰਾਸ਼ਟਰਪਤੀ ਕੌਣ ਸੀ? A doctor Rajendra Prasad, B Sarvepalli Radhakrishnan, C Jawahar Lal Nehru, D Zakir Hussain. ਸੋ ਇਹਦਾ ਸਹੀ ਜਵਾਬ ਹੈ A doctor Rajendra Prasad. Next question, Rajya Sabha ਦੀ ਅਧਿਕਤਮ ਮੈਂਬਰਾਂ ਦੀ ਸੰਖਿਆ ਕਿੰਨੀ ਹੈ? ਏ ਦੋ ਸੌ ਵੀਹ, ਬੀ ਦੋ ਸੌ ਪੰਤਾਲੀ, ਸੀ ਦੋ ਸੌ ਪੰਜਾਹ, ਡੀ ਦੋ ਸੌ ਅਠੱਤੀ। ਸੋ ਇਹਦਾ ਸਹੀ ਜਵਾਬ ਹੈ ਸੀ ਦੋ ਸੌ ਪੰਜਾਹ ਹੁੰਦੀ ਹੈ। ਨੈਕਸਟ ਕੁਐਸਚਨ, ਭਾਰਤ ਦਾ ਮੁੱਖ ਨਿਆਂਧੀਸ਼ ਕੌਣ ਨਿਯੁਕਤ ਕਰਦਾ ਹੈ? ਏ ਰਾਜ ਸਭਾ, ਬੀ ਲੋਕ ਸਭਾ, ਸੀ ਰਾਸ਼ਟਰਪਤੀ, ਡੀ ਪ੍ਰਧਾਨ ਮੰਤਰੀ। ਸੋ ਇਹਦਾ ਸਹੀ ਜਵਾਬ ਹੈ ਸੀ ਰਾਸ਼ਟਰਪਤੀ। ਨੈਕਸਟ ਕੁਐਸਚਨ, ਭਾਰਤ ਵਿੱਚ ਸਿਧਾਂਤਕ ਨਿਰਦੇਸ਼ਕ ਤੱਤ ਕਿਸ ਭਾਗ ਵਿੱਚ ਹਨ? ਏ ਭਾਗ ਦੋ, ਬੀ ਭਾਗ ਤਿੰਨ, ਸੀ ਭਾਗ ਚਾਰ, ਡੀ ਭਾਗ ਪੰਜ। ਸੋ ਇਹਦਾ ਸਹੀ ਜਵਾਬ ਸੀ ਭਾਗ ਚਾਰ ਵਿੱਚ ਹੈ। ਨੈਕਸਟ ਕੁਐਸਚਨ, ਭਾਰਤ ਵਿੱਚ ਲੋਕ ਸਭਾ ਦੇ ਮੈਂਬਰ ਕਿਵੇਂ ਚੁਣੇ ਜਾਂਦੇ ਹਨ? ਏ ਰਾਸ਼ਟਰਪਤੀ ਨਿਯੁਕਤ ਕਰਦਾ, ਬੀ ਸਿੱਧਾ ਜਨਤਾ ਵੱਲੋਂ ਚੋਣ, ਸੀ ਰਾਜ ਸਭਾ ਰਾਹੀਂ, ਡੀ ਪ੍ਰਧਾਨ ਮੰਤਰੀ ਚੁਣਦਾ ਹੈ। ਸੋ ਇਹਦਾ ਸਹੀ ਜਵਾਬ ਬੀ ਸਿੱਧਾ ਜਨਤਾ ਵੱਲੋਂ ਵੋਟਾਂ ਪਾ ਕੇ ਨਿਯੁਕਤ ਕੀਤੇ ਜਾਂਦੇ ਆ। ਨੈਕਸਟ ਕੁਐਸਚਨ, ਰਾਜਪਾਲ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਏ ਚਾਰ ਸਾਲ, ਬੀ ਛੇ ਸਾਲ, ਸੀ ਪੰਜ ਸਾਲ, ਡੀ ਅਨਿਸ਼ਚਿਤ ਸਮਾਂ। ਸੋ ਇਹਦਾ ਸਹੀ ਜਵਾਬ ਹੈ ਸੀ ਪੰਜ ਸਾਲ ਹੁੰਦਾ ਹੈ। ਨੈਕਸਟ ਕੁਐਸਚਨ ਨਾਲ ਵਧਦੇ ਹਾਂ। ਕਿਸ ਆਰਟੀਕਲ ਅਨੁਸਾਰ ਭਾਰਤ ਇੱਕ ਧਰਮ ਨਿਰਪੇਖ ਰਾਜ ਹੈ? ਧਰਮ ਨਿਰਪੱਖ ਰਾਜ ਹੈ। ਏ ਆਰਟੀਕਲ ਉੱਨੀ, ਬੀ ਆਰਟੀਕਲ ਪੱਚੀ, ਸੀ ਆਰਟੀਕਲ ਚੌਦਾਂ, ਡੀ ਆਰਟੀਕਲ ਤਿੰਨ ਸੌ ਸੱਤਰ। ਸੋ ਇਹਦਾ ਸਹੀ ਜਵਾਬ ਹੈ ਬੀ ਆਰਟੀਕਲ ਪੱਚੀ ਰਾਹੀਂ। ਨੈਕਸਟ ਕੁਐਸਚਨ, ਪੰਚਾਇਤੀ ਰਾਜ ਸਿਸਟਮ ਕਿਸ ਸੰਵਿਧਾਨ ਸੰਸ਼ੋਧਨ ਰਾਹੀਂ ਆਈ? ਏ ਬਤਾਲੀਵਾਂ, ਬੀ ਚੁਤਾਲੀਵਾਂ, ਸੀ ਤਿਹੱਤਰਵਾਂ, ਡੀ ਛਿਆਸੀਵਾਂ। ਸੋ ਇਹਦਾ ਸਹੀ ਜਵਾਬ ਹੈ ਸੀ ਤਿਹੱਤਰਵਾਂ।
ਨੈਕਸਟ ਕੁਐਸਚਨ, ਭਾਰਤ ਵਿੱਚ ਰਾਜ ਸਭਾ ਕਿੰਨੇ ਸਾਲਾਂ ਲਈ ਚੁਣੀ ਜਾਂਦੀ ਹੈ? ਏ ਚਾਰ ਸਾਲ, ਬੀ ਪੰਜ ਸਾਲ, ਸੀ ਛੇ ਸਾਲ, ਡੀ ਤਿੰਨ ਸਾਲ। ਸੋ ਇਹਦਾ ਸਹੀ ਜਵਾਬ ਹੈ ਸੀ ਛੇ ਸਾਲ। ਨੈਕਸਟ ਕੁਐਸਚਨ, ਨਾਗਰਿਕਤਾ ਸੰਵਿਧਾਨ ਦੇ ਕਿਸ ਭਾਗ ਵਿੱਚ ਦਿੱਤੀ ਗਈ ਹੈ? ਭਾਗ ਇੱਕ, ਬੀ ਭਾਗ ਦੋ, ਸੀ ਭਾਗ ਤਿੰਨ, ਡੀ ਭਾਗ ਚਾਰ। ਸੋ ਇਸ ਦਾ ਸਹੀ ਤੇ ਕਰੈਕਟ ਜਵਾਬ ਹੈ ਬੀ ਭਾਗ ਦੋ ਵਿੱਚ। ਨੈਕਸਟ ਕੁਐਸਚਨ, ਭਾਰਤ ਦੀ ਰਾਜਧਾਨੀ ਕਿਹੜੀ ਹੈ? ਏ ਕੋਲਕਾਤਾ, ਬੀ ਚੰਡੀਗੜ੍ਹ, ਸੀ ਨਵੀਂ ਦਿੱਲੀ, ਡੀ ਮੁੰਬਈ। ਇਹ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੈ ਵੀ ਨਵੀਂ ਦਿੱਲੀ ਹੈ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਭਾਰਤ ਵਿੱਚ ਮੂਲ ਕਰਤੱਵ ਕਿਹੜੇ ਭਾਗ ਵਿੱਚ ਹਨ? ਭਾਗ ਦੋ, ਬੀ ਭਾਗ ਚਾਰ ਏ, ਸੀ ਭਾਗ ਤਿੰਨ, ਡੀ ਭਾਗ ਪੰਜ। ਸੋ ਇਹਦਾ ਸਹੀ ਜਵਾਬ ਹੈ ਬੀ ਭਾਗ ਚਾਰ ਏ ਵਿੱਚ। ਨੈਕਸਟ ਕੁਐਸਚਨ, ਰਾਸ਼ਟਰਪਤੀ ਦੇ ਇੰਪੀਚਮੈਂਟ ਦੀ ਪ੍ਰਕਿਰਿਆ ਕਿਸ ਕਿਹੜਾ ਹਾਊਸ ਕਰ ਸਕਦਾ ਹੈ? ਏ ਕੇਵਲ ਲੋਕ ਸਭਾ, ਬੀ ਕੇਵਲ ਰਾਜ ਸਭਾ, ਸੀ ਦੋਹਾਂ ਵਿੱਚੋਂ ਕੋਈ ਵੀ, ਡੀ ਜੱਜ। ਸੋ ਇਹਦਾ ਸਹੀ ਜਵਾਬ ਹੈ ਸੀ ਦੋਹਾਂ ਵਿੱਚੋਂ ਕੋਈ ਵੀ। ਨੈਕਸਟ ਕੁਐਸਚਨ, ਕਿਸ ਅਦਾਲਤ ਨੂੰ ਸੰਵਿਧਾਨਕ ਅਦਾਲਤ ਕਿਹਾ ਜਾਂਦਾ ਹੈ? ਏ ਜ਼ਿਲ੍ਹਾ ਅਦਾਲਤ, ਬੀ ਉੱਚ ਅਦਾਲਤ, ਸੀ ਸੁਪਰੀਮ ਕੋਰਟ, ਡੀ ਲੋਕ ਅਦਾਲਤ। ਸੋ ਇਹਦਾ ਸਹੀ ਜਵਾਬ ਹੈ ਸੀ ਸੁਪਰੀਮ ਕੋਰਟ ਨੂੰ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ, ਮੂਲ ਅਧਿਕਾਰ ਕਿਸ ਦੇ ਖਿਲਾਫ ਉਲੰਘਣਾ ਉੱਤੇ ਅਦਾਲਤ ਵਿੱਚ ਜਾ ਸਕਦੇ ਹੋ? ਏ ਰਾਸ਼ਟਰਪਤੀ, ਬੀ ਸਰਕਾਰ, ਸੀ ਜਨਤਾ, ਡੀ ਸਭ। ਸੋ ਇਹਦਾ ਸਹੀ ਜਵਾਬ ਹੈ ਡੀ ਸਭ, ਸਾਰਿਆਂ ਲਈ। ਨੈਕਸਟ ਤੇ ਅਖੀਰਲਾ ਕੁਐਸਚਨ, ਪੰਜਾਬ ਦੇ ਮੌਜੂਦਾ ਰਾਜਪਾਲ ਕੌਣ ਹਨ? ਜੁਲਾਈ ਦੋ ਹਜ਼ਾਰ ਪੱਚੀ ਦਾ ਇਹ ਕੁਐਸਚਨ ਹੈ। ਏ ਬਨਵਾਰੀ ਲਾਲ ਪੁਰੋਹਿਤ, ਬੀ ਵਿਜੇ ਰੂਪਾਨੀ, ਸੀ ਅਰੁਣ ਸਿੰਘ, ਡੀ ਅਨੁਰਾਗ ਠਾਕੁਰ। ਸੋ ਇਹਦਾ ਸਹੀ ਜਵਾਬ ਹੈ ਏ ਬਨਵਾਰੀ ਲਾਲ ਪੁਰੋਹਿਤ। ਸੋ ਤੁਹਾਨੂੰ ਸਾਡੀ ਇਹ ਵੀਡੀਓ ਕਿਹੋ ਜਿਹੀ ਲੱਗੀ? ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਇਹੋ ਜਿਹੀਆਂ ਹੋਰ ਇੰਪੋਰਟੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਤੇ ਬਣੇ ਰਹਿਣਾ। ਧੰਨਵਾਦ।